ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਪਹੁੰਚੇ ਹਾਂ Atari ਸ਼ਹਿਰ ਦੇ ਵਿੱਚ, ਜਿੱਥੇ Sham Singh ji Attari ਦਾ ਕਿਲ੍ਹਾ ਬਣਿਆ ਹੋਇਆ, ਉਹ ਤੁਹਾਨੂੰ ਅੱਜ ਦਿਖਾਵਾਂਗੇ।
ਇਹ ਉਹ ਕਿਲ੍ਹਾ ਹੈ ਜਿੱਥੇ Sham Singh Atari ਜੀ ਦਾ ਜਨਮ ਹੋਇਆ।
ਆਪਾਂ ਘਰ 'ਚ ਐਂਟਰ ਹੋਏ ਆ ਤੇ ਉੱਪਰਲੀ ਮੰਜ਼ਿਲ ਤੇ ਚੱਲਦੇ ਆ। ਇੱਥੇ ਆ ਜਿਹੜੀਆਂ ਪੌੜੀਆਂ ਵਾ, ਇਹ ਵੀ ਬਹੁਤ ਭੀੜੀਆਂ ਤੇ ਇੱਕ ਇਹ ਬਣੀਆਂ ਕੁਝ ਥੋੜੀ ਜਗ੍ਹਾ 'ਚ ਹੋਣ ਕਰਕੇ ਨਾ ਜਿਵੇਂ ਪਿੱਛੇ ਨੂੰ ਡਿੱਗਦੀਆਂ ਜੀਆਂ ਵਾ, ਵੀ ਨਾਲ ਨਾਲ ਸੰਗਲ ਲਾਇਆ ਵਾ, ਇਹਨੂੰ ਹੱਥ ਪਾ ਕੇ ਹੀ ਚੜ੍ਹਨਾ ਪੈਂਦਾ, ਨਹੀਂ ਤਾਂ ਐਂ ਲੱਗਦਾ ਵੀ ਪਿੱਛੇ ਬੰਦਾ ਡਿੱਗ ਹੀ ਨਾ ਪਵੇ ਉੱਤੇ ਚੜ੍ਹਦਾ ਚੜ੍ਹਦਾ। ਤੇ ਸਾਰੀਆਂ ਪੌੜੀਆਂ ਦੇ ਨਾਲ ਨਾਲ ਆਵੇ ਬਾਲੇ ਲਾ ਕੇ ਤੇ ਪੌੜੀਆਂ ਬਣਾਈਆਂ ਹੋਈਆਂ। ਇਹ ਉਹ ਘਰ ਆ ਜਿੱਥੇ ਪਿਤਾ Nihal Singh ji ਦੇ ਘਰ ਸਤਾਰਾਂ ਸੌ ਨੱਬੇ ਈਸਵੀ ਦੇ ਵਿੱਚ Sham Singh Attari ਜੀ ਦਾ ਜਨਮ ਹੋਇਆ ਸੀ। ਇਹਨਾਂ ਦਾ ਅਜੋਕਾ ਪਰਿਵਾਰ ਇੱਥੇ ਨਹੀਂ ਰਹਿੰਦਾ, ਤਾਂ ਕਰਕੇ ਹੁਣ ਇਹ ਘਰ ਦੀ ਹਾਲਤ ਥੋੜ੍ਹੀ ਜਿਹੀ ਖਰਾਬ ਹੋਈ ਪਈ ਆ। ਅੰਦਰ ਵੀ ਬਹੁਤ ਜ਼ਿਆਦਾ ਪੁਰਾਣਾ ਹੋਣ ਕਰਕੇ ਆਵੇ ਖੰਡਰ ਹੀ ਬਣਿਆ ਪਿਆ ਵਾ, ਸਾਰੀਆਂ ਬਾਰੀਆਂ ਬਾਹਰ ਲਏ ਪਏ ਆ। ਇੱਥੋਂ ਆ ਨਵਾਂ ਪਲਾਸਟਰ ਕੀਤਾ ਹੋਇਆ ਇਹ ਕਮਰੇ ਨੂੰ, ਆਵੇ ਸ਼ੇਪ ਉਹੀ ਪੁਰਾਣੀ ਆ ਜਿਹੜੀ ਬਣੀ ਹੋਈ, ਨਿੱਕੀ ਇੱਟ ਦਾ ਸਾਰਾ ਬਣਿਆ ਹੋਇਆ ਇਹ। ਆਹ ਇੱਕ ਤਿਜੋਰੀ ਆ ਇਹਦੇ ਵਿੱਚ, ਇਹ ਵੀ ਆਪਾਂ ਦੇਖਦੇ ਆ। ਪੁਰਾਣੀ ਤਿਜੋਰੀ ਆ ਬਣੀ ਹੋਈ, ਉਦੋਂ Sham Singh Attari ਜੀ ਹੁਣਾਂ ਵੇਲੇ ਇਹ ਬਣਾਈ ਹੋਊਗੀ। ਬਹੁਤ ਭਾਰਾ ਜ਼ਿਆਦੇ ਆ, ਜੰਗਾਲ ਦੀ ਖਾਧੀ ਪਈ ਆ। ਉਹ ਵਿੱਚ ਇਹਦੇ ਇੱਕ ਹੋਰ ਆਵੇ ਇੱਥੇ ਜਿੰਦਰਾ ਮੋਰੀ ਵਾਲੀ ਚਾਬੀ ਵਾਲਾ ਆਵੇ ਇੱਥੇ ਲੱਗਦਾ। ਤੇ ਇਹ ਉਸ ਸਮੇਂ ਇਹਨਾਂ ਦੇ ਤਿਜੋਰੀ ਬਣਾਈ ਹੋਊਗੀ ਅੰਦਰ, ਤੇ ਉੱਪਰ ਬਾਰੀਆਂ ਲੱਗ ਕੇ ਬਿਲਕੁਲ ਬੰਦ ਸੀਗੀ ਤੇ ਬਹੁਤ ਜ਼ਿਆਦਾ ਮਜ਼ਬੂਤ ਤੇ ਭਾਰੀ ਆ ਇਹ ਬਣੀ ਹੋਈ। ਬਾਰੀਆਂ ਦੇ ਵਿੱਚ ਉਦੋਂ ਤਾਂ ਆਵੇ ਬਾਰੀਆਂ ਬੰਦ ਹੋ ਕੇ ਢਕੀ ਜਾਂਦੀ ਹੋਊਗੀ, ਪਰ ਅੱਜ ਕੱਲ ਇੱਥੇ ਐਂ ਟੁੱਟ ਭੱਜ ਰਹੀ ਆ। ਹੇਠਾਂ ਟਾਈਲਾਂ ਜਿਹੜੀਆਂ ਲੱਗੀਆਂ, ਇਹਨਾਂ ਦਾ ਸਾਈਜ਼ ਵੀ ਦਿਖਾ ਦਿਓ ਇੱਕ ਵਾਰੀ। ਆਹ ਵੇਖੋ ਕਿੱਡੀਆਂ ਵੱਡੀਆਂ ਟਾਈਲਾਂ ਲੱਗੀਆਂ ਹੋਈਆਂ ਹੇਠਾਂ, ਬਣੀਆਂ ਇੱਟ ਵਾਂਗੂ ਹੀ ਆ ਜਿਵੇਂ ਭੱਠੇ ਦੀਆਂ ਬਣੀਆਂ ਹੁੰਦੀਆਂ, ਤੇ ਫੁੱਟ ਬਾਈ ਫੁੱਟ ਹੋਊ ਅੰਦਾਜ਼ਾ ਵੀ ਇਹਦਾ ਸਾਈਜ਼। ਉੱਪਰ ਛੱਤ ਵੀ ਬਾਲੇ ਦੇਖੋ ਕਿੱਡੇ ਵੱਡੇ ਵੱਡੇ ਪਾਏ ਹੋਏ ਆ, ਲੰਬਾਈ ਵੀ ਪੂਰੀ ਕੰਧ ਤੋਂ ਕੰਧ ਤੱਕ ਹੀ ਆ, ਤੇ ਹੈ ਵੀ ਕਿੰਨੇ ਨਰੋਏ ਆ।
ਬਹੁਤ ਸੋਹਣਾ ਬਣਿਆ ਸੀ ਕਿਲ੍ਹਾ ਕਿਸੇ ਦਿਨ, ਪਰ ਅੱਜ ਹਾਲਤ ਇਹਦੀ ਬਹੁਤ ਖਰਾਬ ਹੋਈ ਪਈ ਆ। ਆ ਪਾਸੇ ਵੀ ਬਾਰੀਆਂ ਬਣਾਈਆਂ ਹੋਈਆਂ। ਆ ਤੌੜਾ ਵੀ ਦਿਖਾ ਦੀ, ਕਿੱਡਾ ਵੱਡਾ ਮੂੰਹ ਆ ਤੌੜੇ ਦਾ। ਇਹ ਵੀ ਪੁਰਾਣਾ ਪਹਿਲਾਂ ਦਾ ਹੀ ਕਿਤੇ ਪਿਆ ਇੱਥੇ। ਆ ਵੇ ਖੁੱਡੇ ਜੇ ਬਣਾਏ ਹੋਏ ਆ, ਬਾਰੀਆਂ ਥਾਂ ਥਾਂ ਤੇ ਹੀ ਬਣੀਆਂ ਹੋਈਆਂ ਕੁਛ ਨਾ ਕੁਛ ਰੱਖਣ ਵਾਸਤੇ, ਪਰ ਹੁਣ ਅੱਜ ਕੱਲ ਭੂੰਡਾਂ ਨੇ ਖੱਖਰਾਂ ਲਾਈਆਂ ਵਿੱਚ, ਬਹੁਤ ਬੁਰਾ ਹਾਲ ਆ। ਇੱਧਰ ਵੀ ਡਿੱਗੀ ਜਾਂਦੀਆਂ ਬਾਰੀਆਂ। ਆ ਵੀ ਇਹ ਵੀ ਪਹਿਲਾਂ ਦੀ ਬਣੀ ਹੋਈ ਆ, ਪਰ ਹੁਣ ਹਾਲ ਸਾਰੇ ਹੀ ਕਿਲ੍ਹੇ ਦਾ ਤਕਰੀਬਨ ਬੁਰਾ ਹੋਇਆ ਪਿਆ। ਆ ਵੀ ਇੱਧਰ ਬਾਰੀਆਂ ਇਹ ਵੀ ਟੁੱਟੀਆਂ ਪਈਆਂ। ਉੱਪਰ ਵੀ ਚੱਲ ਕੇ ਦੇਖਦੇ ਆ, ਪੌੜੀਆਂ ਵੇ ਕਿੰਨੀਆਂ ਨਿੱਕੀਆਂ ਜਿਹੀਆਂ ਚੜ੍ਹਨ ਵਾਸਤੇ। ਇਹ ਤੋਂ ਉੱਪਰ ਫੇਰ ਪੌੜੀਆਂ, ਇੱਥੇ ਤਾਂ ਟਾਈਲਾਂ ਲਾਈਆਂ ਉੱਤੇ ਤਾਂ। ਇਹ ਹੈ ਵੀ ਬਹੁਤ ਉੱਚੀ ਜਗ੍ਹਾ ਤੇ ਆ Atari ਸ਼ਹਿਰ ਦੇ ਵਿੱਚ। Sham Singh ji Attari ਜੀ ਦਾ ਘਰ ਇਹ ਜਿਹੜਾ, ਇਹਦੇ ਆਲੇ ਦੁਆਲੇ ਨਾ ਸਾਰੇ ਪਾਸੇ ਹੀ ਤਕਰੀਬਨ ਪੁਰਾਣੇ ਘਰ ਅਜੇ ਤੱਕ ਵੀ ਹੈਗੇ ਆ। ਆਪਾਂ ਨੂੰ ਆ ਸਾਹਮਣੇ ਦਿਸ ਰਹੇ ਆ ਜਿਹੜੇ, ਉਹ ਵੀ ਉੱਤੇ ਘਾਹ ਉੱਗਿਆ ਹੋਇਆ ਪੁਰਾਣੇ ਘਰ ਦੇ। ਸਾਰੇ ਹੀ ਤਕਰੀਬਨ ਛੋਟੀ ਇੱਟ ਦੇ ਘਰ ਆ ਨੇੜੇ ਨੇੜੇ ਆਪਾਂ ਨੂੰ ਉਹ ਜਿਹੜੇ ਦਿਸਦੇ ਆ। ਹੁਣ ਤਾਂ ਵਿਚਾਰੇ ਖੰਡਰ ਬਣੇ ਪਏ ਆ ਇਹ ਵੀ, ਕਿਉਂਕਿ ਇਹਨਾਂ ਵਿੱਚ ਵਸੋਂ ਹੈ ਨਹੀਂ, ਕੋਈ ਰਹਿ ਨਹੀਂ ਰਿਹਾ। ਤੇ ਹੈ ਇਹ ਜਗ੍ਹਾ ਜਿਹੜੀ ਆ ਇਹ ਤਕਰੀਬਨ Atari ਸ਼ਹਿਰ ਦੇ ਵਿੱਚ ਉੱਚੀ ਜਗ੍ਹਾ ਵਾ ਸਭ ਤੋਂ। ਸਾਰੇ ਪਾਸੇ ਸ਼ਹਿਰ ਦਾ ਆਲਾ ਦੁਆਲਾ ਬਹੁਤ ਵਧੀਆ ਦਿਸਦਾ ਇੱਥੋਂ। ਇੱਧਰ ਸਾਹਮਣੇ ਵੀ ਉਹ ਜਿਹੜੀਆਂ ਆਪਾਂ ਨੂੰ ਕੰਧਾਂ ਦਿਸ ਰਹੀਆਂ, ਇਹ ਵੀ ਛੋਟੀ ਇੱਟ ਦੀਆਂ ਵਾ। ਪਾਸੇ ਪਾਸੇ ਸਾਰੇ ਕਾਫੀ ਏਰੀਆ ਇਹ ਛੋਟੀ ਇੱਟ ਦਾ ਹੀ ਬਣਿਆ ਹੋਇਆ। ਆਹ ਕਿੱਕਰ ਦੇ ਓਹਲੇ ਵੀ ਜਿਹੜੀ ਬਿਲਡਿੰਗ ਆ, ਇਹ ਵੀ ਛੋਟੀ ਇੱਟ ਦੀ ਬਣੀ ਹੋਈ ਆ। ਇਹ Sham Singh Attari ਜੀ ਦਾ ਘਰ ਕਿਸੇ ਸਮੇਂ ਬਹੁਤ ਸੋਹਣਾ ਬਣਿਆ ਸੀ। ਇਹਦੇ ਚਾਰੇ ਖੂੰਜਿਆਂ ਦੇ ਵਿੱਚ ਚੁਬਾਰੇ ਬਣੇ ਹੋਏ ਆ। ਉਹ ਸਾਹਮਣੇ ਇੱਕ ਆਪਣੇ ਬਿਲਕੁਲ ਸਾਹਮਣੇ ਦਿਸ ਰਿਹਾ, ਇੱਕ ਤੋਂ ਆਪਾਂ ਉੱਤਰ ਰਹੇ ਆ। ਇਹ ਪੁਰਾਣੀ ਮਿਸਾਲ ਸੀਗੀ ਜਿਹਦੇ ਵਿੱਚ ਅੱਗ ਬਾਲੀ ਜਾਂਦੀ ਸੀ। ਆਪਾਂ ਹੁਣ ਵੀ ਟੀਵੀ ਤੇ ਕਈ ਵਾਰੀ ਦੇਖਦੇ ਆ ਨਾ ਸੀਰੀਅਲਾਂ ਦੇ ਵਿੱਚ, ਪਰ ਆਪਾਂ ਅਸਲੀਅਤ ਦੇ ਵਿੱਚ ਤਾਂ ਕਦੇ ਬਲਦੀ ਦੇਖੀ ਨਹੀਂ। ਇਹ ਇਹ ਪੁਰਾਣੀ ਬਣੀ ਹੋਈ ਆ, ਹੁਣ ਤਾਂ ਮਿੱਟੀ ਨਾਲ ਭਰੀ ਆ ਉੱਤੋਂ, ਤੇ ਬਹੁਤ ਪੁਰਾਣੀ ਸੀਗੀ ਤੇ ਉਵੇਂ ਹੀ ਇੱਥੇ ਲੱਗੀ ਹੋਈ ਆ ਉੱਪਰਲੇ ਪਾਸੇ।
ਉਹ ਵੀ ਕੋਈ ਸਮਾਂ ਹੋਊਗਾ ਜਦੋਂ Sham Singh ji Atari ਦਾ ਸਾਰਾ ਪਰਿਵਾਰ ਇਸ ਘਰ ਵਿੱਚ ਰਹਿੰਦਾ ਹੋਊਗਾ। ਇਹ ਉੱਦਾਂ ਹੀ ਪਿਆ ਸਾਰਾ ਘਰ। ਦਰਵਾਜ਼ੇ ਵੀ ਬੜੇ ਵਧੀਆ ਲੱਗੇ ਹੋਏ ਆ, ਅਜੇ ਤੱਕ ਵੀ ਦਰਵਾਜ਼ਿਆਂ ਨੂੰ ਕੁਛ ਨਹੀਂ ਹੋਇਆ, ਸਿਰਫ ਰੰਗ ਹੀ ਉਤਰਿਆ। ਤੇ ਆਹ ਦੇਖੋ ਅੰਦਰਲੇ ਪਾਸਿਓਂ ਵੀ ਸਾਰਾ ਜਿਹੜਾ ਨਿੱਕੀ ਇੱਟ ਦਾ ਬਣਿਆ ਹੋਇਆ ਤੇ ਨਾਲ ਇਹਨੂੰ ਮਿੱਟੀ ਨਾਲ ਲਿਪ ਕੇ ਤੇ ਫਿਰ ਉੱਤੋਂ ਦੀ ਕਲੀ ਜਿਵੇਂ ਪੁਰਾਣੀ ਕੀਤੀ ਹੋਈ ਆ, ਜੋ ਅਜੇ ਤੱਕ ਵੀ ਨਹੀਂ ਲਹੀ। ਛੱਤਾਂ ਭਾਵੇਂ ਥੋੜ੍ਹੀਆਂ ਬਹੁਤੀਆਂ ਖਰਾਬ ਹੋ ਗਈਆਂ, ਪਰ ਕੰਧਾਂ ਨੂੰ ਕੁਝ ਨਹੀਂ ਹੋਇਆ, ਬਹੁਤ ਸੋਹਣੀਆਂ ਉੱਦਾਂ ਹੀ ਆਵੇ ਡਿਜ਼ਾਈਨ ਪੁਰਾਣੇ ਪਾ ਕੇ ਸਾਰੇ ਖੁੱਡੇ ਜੇ ਸਾਰੇ ਕਮਰੇ ਦੇ ਵਿੱਚ ਬਣੇ ਹੋਏ ਆ। ਪੌੜੀਆਂ ਜਿੰਨੀਆਂ ਵੀ ਬਣੀਆਂ ਤਕਰੀਬਨ ਹੀ ਬਹੁਤ ਭੀੜੀਆਂ ਸਾਰੀਆਂ ਹੀ। ਆਹ ਜਿਹੜੀ ਇਹਦੀ ਵਾੜ ਆ ਪੌੜੀਆਂ ਦੀ, ਇਹ ਦੁਬਾਰਾ ਕੀਤੀ ਗਈ ਆ। ਇਹਦੀ ਬਣੀ ਦਾ ਪਤਾ ਲੱਗਦਾ ਸੀਮੈਂਟ ਨਾਲ ਚਿਣਾਈ ਹੋਈ ਵੀ ਆ। ਆਹ ਸਾਰਾ ਜਿਹੜਾ ਬਨੇਰਾ ਆਪਾਂ ਨੂੰ ਦਿੰਦਾ, ਇਹ ਵੀ ਨਵਾਂ ਬੰਨਿਆ ਹੋਇਆ। ਆਹ ਪੁਰਾਣੀਆਂ ਕੰਧਾਂ ਦੇਖੋ ਕਿੰਨੀਆਂ ਸੋਹਣੀਆਂ ਪਈਆਂ ਅਜੇ ਵੀ, ਤੇ ਹੈ ਵੀ ਬਹੁਤ ਜ਼ਿਆਦਾ ਚੌੜੀਆਂ ਕੰਧਾਂ, ਘੱਟੋ ਘੱਟ ਢਾਈ ਤਿੰਨ ਫੁੱਟ ਦੇ ਕਰੀਬ ਹੋਣਗੀਆਂ,
ਬੰਦੇ ਤੋਂ ਵੀ ਜ਼ਿਆਦਾ ਚੌੜੀਆਂ ਲੱਗਦੀਆਂ। ਤੇ ਉਦੋਂ ਇਹ ਪੁਰਾਣੇ ਸਮੇਂ ਦੇ ਵਿੱਚ ਬਣੀਆਂ ਸੀ, ਪਰ ਅੱਜ ਕੱਲ੍ਹ ਇਹਦੀ ਸਾਂਭ ਸੰਭਾਲ ਬਹੁਤ ਘੱਟ ਹੋਣ ਕਰਕੇ ਤੇ ਬਹੁਤ ਜ਼ਿਆਦਾ ਖੰਡਰ ਬਣਿਆ ਪਿਆ। ਉੱਪਰੋਂ ਛੱਤ ਵੀ ਡਿੱਗਣ ਦੇ ਨੇੜੇ ਤੇੜੇ ਹੀ ਆ, ਹੇਠਾਂ ਸਪੋਰਟ ਦਿੱਤੀ ਆ ਉਹਨਾਂ ਨੇ। ਤੇ ਇਹਦਾ ਕਬੂਤਰਾਂ ਦਾ ਹੀ ਹੁਣ ਬਣਿਆ ਪਿਆ ਅੱਡਾ, ਕਬੂਤਰ ਇੱਥੇ ਆਉਂਦੇ ਆ। ਆਹ ਜਗ੍ਹਾ ਵੇਖੋ ਕਿੰਨੀ ਸੋਹਣੀ ਬਣੀ ਆ, ਜੇ ਇੱਥੇ ਬੰਦਾ ਇੱਥੇ ਬੈਠਦਾ ਤੇ ਚਾਰੇ ਪਾਸਿਓਂ ਹਵਾ, ਖਿੜਕੀਆਂ ਦੇਖੋ ਕਿੰਨੀਆਂ, ਇੱਕ ਦੋ ਤਿੰਨ ਚਾਰ ਪੰਜ, ਆਹ ਬੰਦ ਕਰਤੀ ਤੇ ਆਹ ਵੀ ਬੰਦ ਕਰਤੀ, ਸੱਤ, ਤੇ ਇੱਕ ਜਿਹੜੇ ਗੇਟ ਰਾਹੀਂ ਆਪਾਂ ਅੰਦਰ ਆਏ ਆ ਅੱਠ, ਤੇ ਅੱਠਾਂ ਬਾਰੀਆਂ, ਜੇ ਅੱਠੇ ਬਾਰੀਆਂ ਖੁੱਲੀਆਂ ਹੋਣ ਆਪਾਂ ਵਿੱਚ ਇੱਥੇ ਬਹਿਣਾ ਹੋਵੇ, ਜਿੰਨੀ ਉੱਚੀ ਜਗ੍ਹਾ ਤੇ ਇੰਨੀ ਠੰਡੀ ਹਵਾ ਆਉਂਦੀ ਆ। ਹੁਣ ਵੀ ਇੱਥੇ ਬਹੁਤ ਜ਼ਿਆਦਾ ਹਵਾ, ਜਿੱਦਾਂ ਉੱਚਾ ਹੋਣ ਕਰਕੇ ਨਾ ਠੰਡੀ ਠੰਡੀ ਹਵਾ ਇਹਦੇ ਵਿੱਚ ਦੀ ਕ੍ਰਾਸ ਹੁੰਦੀ ਆ। ਚਾਰੇ ਪਾਸੇ ਬਹੁਤ ਨੀਵਾਂ, ਇੱਧਰਲੇ ਪਾਸਿਓਂ ਵੀ ਕੈਮਰਾ ਮਾਰ ਕੇ ਦਿਖਾਈ ਆਵੇ, ਥੱਲੇ ਬਹੁਤ ਜ਼ਿਆਦਾ ਨੀਵਾਂ, ਸਿੱਧੀ ਕੰਧ ਹੇਠਾਂ ਤੱਕ। ਉਹ
ਪੁਰਾਣੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਲੱਗੀ ਹੋਊਗੀ ਉਹਨੂੰ ਬਣਾਉਣ ਦੇ ਵਿੱਚ, ਇੱਟ ਹੀ ਪਤਾ ਨਹੀਂ ਕਿੰਨੀ ਲਾਈ ਹੋਊਗੀ, ਬਹੁਤ ਜ਼ਿਆਦਾ ਉੱਚਾ ਵਾ, ਤਿੰਨ ਮੰਜ਼ਿਲਾ ਇਹ ਬਣਿਆ ਹੋਇਆ, ਬੜਾ ਸੋਹਣਾ। ਕੰਧਾਂ ਦੇਖੋ ਘੱਟੋ ਘੱਟ ਚਾਰ ਫੁੱਟ ਦੇ ਕਰੀਬ ਚੌੜੀਆਂ ਹੋਣਗੀਆਂ ਇਸ ਮੰਜ਼ਿਲ ਦੀਆਂ। ਆ ਬਾਹਰਲੀ ਕੰਧ ਜਿਹੜੀ ਆ ਇਹ ਢਾਈ ਤਿੰਨ ਕੁ ਦੇ ਕਰੀਬ ਆ ਚੌੜੀ। ਆਹ ਬਨੇਰੇ ਜਿਹੜੇ ਬੰਨੇ ਹੋਏ ਆ ਇਹ ਸਾਰੇ ਜਿਵੇਂ ਢਹਿ ਗਏ ਹੋਣਗੇ ਕਿਸੇ ਸਮੇਂ, ਦੁਬਾਰਾ ਬੰਨੇ ਗਏ ਆ ਤੇ ਉੱਤੇ ਟਾਇਲ ਲਾਈ ਗਈ ਆ ਇਹਨੂੰ ਬਚਾਉਣ ਵਾਸਤੇ ਬਿਲਡਿੰਗ ਨੂੰ। ਤੇ ਉਧਰਲੇ ਪਾਸੇ ਵੀ ਉਹ ਸਾਹਮਣੇ ਚੁਬਾਰਾ ਵਾ, ਹੇਠੋਂ ਵੀ ਆਪਾਂ ਦੇਖ ਰਹੇ ਆ, ਇੱਥੇ ਵੀ ਟਾਇਲ ਬਾਅਦ ਚ ਲਾਈ ਗਈ ਹੈ, ਹੇਠਾਂ ਚੱਲ ਕੇ ਵੀ ਤੁਹਾਨੂੰ ਦਿਖਾਉਣੇ ਆ। ਇਹ ਤੀਜੀ ਮੰਜ਼ਿਲ ਦੇ ਉੱਪਰ ਖੜੇ ਆ ਆਪਾਂ ਇੱਥੇ।
ਇੱਧਰਲਾ ਪਾਸਾ ਵੀ ਬਹੁਤ ਸੋਹਣਾ ਬਣਿਆ ਆ। ਸ਼ਾਇਦ ਆਪਣਾ ਅੰਦਾਜ਼ਾ ਵੀ ਇਹ ਬੈਠਣ ਵਾਸਤੇ ਬਣਾਇਆ ਗਿਆ ਹੋਊਗਾ, ਵੀ ਜਦੋਂ ਵੀ ਕਿਤੇ Sham Singh Atari ਦਾ ਪਰਿਵਾਰ ਇੱਥੇ ਬੈਠਦਾ ਹੋਊਗਾ ਤਾਂ ਆਹਮੋ ਸਾਹਮਣੇ ਉਧਰ ਇਹਦੇ ਬਰਾਬਰ ਹੀ ਇੱਕ ਹੋਰ ਬਣਾਇਆ ਗਿਆ। ਜਿਵੇਂ ਆਪਾਂ ਘਰਾਂ 'ਚ ਸੋਫੇ ਲਾਏ ਹੁੰਦੇ, ਪੱਕੇ ਹੀ ਸੋਫੇ ਬਣੇ ਆ ਬੈਠਣ ਵਾਸਤੇ ਇਧਰੋਂ ਤੇ ਉਧਰ ਆਮੇ ਆਹਮੋ ਸਾਹਮਣੇ ਘੱਟੋ ਘੱਟ ਵੀ ਸੱਤ ਅੱਠ ਅੱਠ ਜਾਣੇ ਦੋਵੇਂ ਪਾਸੇ ਬੈਠ ਕੇ, ਵੀ ਇੰਨੀ ਖੁੱਲੀ ਜਗ੍ਹਾ ਬਣਾਈ ਆ ਵੀ ਪੰਦਰਾਂ ਦੇ ਕਰੀਬ ਤਕਰੀਬਨ ਇੱਥੇ ਆਹਮੋ ਸਾਹਮਣੇ ਬੈਠ ਕੇ ਆਪਾਂ ਗੱਲਾਂ ਕਰ ਸਕਦੇ ਆ, ਪੰਦਰਾਂ ਦੇ ਕਰੀਬ ਬੰਦੇ ਬੈਠ ਸਕਦੇ ਆ।
ਉਹ ਸਮਾਂ ਕਿੰਨਾ ਵਧੀਆ ਹੋਊਗਾ ਜਦੋਂ ਸ਼ਾਮ ਸਿੰਘ ਜੀ Atari ਤੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਇੱਥੇ ਬੈਠ ਕੇ ਇਕੱਠੇ ਗੱਲਾਂ ਬਾਤਾਂ ਕਰਦੇ ਰਹੇ ਹੋਣਗੇ।
ਆਹ ਪੌੜੀਆਂ ਸੀ, ਵੇਖੋ ਕਿੰਨੀਆਂ ਛੋਟੀਆਂ ਜਿਹੀਆਂ ਪੌੜੀਆਂ ਚੜਾਈਆਂ ਉਸ ਵੇਲੇ, ਵੀ ਇੱਧਰ ਵੀ ਇਕੱਲਾ ਬੰਦਾ ਹੀ ਚੜ੍ਹ ਸਕੇ ਤੇ ਇਕੱਲਾ ਹੀ ਉਤਰ ਸਕੇ। ਫੁੱਟ ਡੇਢ ਫੁੱਟ ਦੀ ਹੋਈ ਪੌੜੀ ਹੋਣੀ ਹੈ ਮਸਾਂ ਬੰਦਾ ਚੜ੍ਹਨ ਜੋਗੀ ਹੋਈ। ਇੱਧਰੋਂ ਵੀ ਅੰਦਰ ਬਾਰੀਆਂ ਬਾਰ ਲਾਏ ਪਏ ਆ, ਦਰਵਾਜ਼ੇ ਪੁਰਾਣੇ ਮੰਜੇ ਪਏ ਆ ਅੰਦਰ। ਕਿੰਨੀਆਂ ਸੋਹਣੀਆਂ ਸਤੀਰੀਆਂ ਤੇ ਛੱਤਾਂ ਕਿੰਨੀਆਂ ਸੋਹਣੀਆਂ ਬਣੀਆਂ। ਇਹ ਛੱਤ ਦੀ ਹਾਲਤ ਕੁਝ ਠੀਕ ਆ, ਉੱਤੇ ਸਤੀਰ ਦੇਖੋ ਕਿੰਨੇ ਮਜ਼ਬੂਤ ਪਾਏ ਆ। ਉੱਪਰਲੇ ਪਾਸੇ ਫੱਟੇ ਪਾ ਕੇ ਇਹਦੀ ਛੱਤ ਦੇ ਕਵਰ ਕੀਤਾ ਹੋਇਆ ਇਹਨੂੰ। ਆਹ ਪੁਰਾਣੀ ਚੱਕੀ ਵੀ ਪਈ ਆ, ਕਿੰਨੀ ਸੋਹਣੀ ਚੱਕੀ ਆ ਪੁਰਾਣੀ, ਉੱਤੋਂ ਡਿਜ਼ਾਈਨ ਦੇਖੋ। ਇਹਦੇ ਨਾਲ ਦੀਆਂ ਚੱਕੀਆਂ ਅੱਜ ਕੱਲ੍ਹ ਨਹੀਂ ਆਪਾਂ ਨੂੰ ਮਿਲਦੀਆਂ। ਜਿਹੜੀ ਚੱਕੀਆਂ ਅੱਜ ਕੱਲ੍ਹ ਮਿਲਦੀਆਂ ਵਾ ਉਹ ਬਿਲਕੁਲ ਪਲੇਨ ਹੀ ਹੁੰਦੀਆਂ ਵਾ। ਇਹਦਾ ਡਿਜ਼ਾਈਨ ਦੇਖੋ, ਉੱਪਰਲੇ ਪਾਸਿਓਂ ਕੌਲੀ ਜਿਹੀ ਬਣੀ ਹੋਈ ਆ ਤੇ ਇੱਥੇ ਉਹ ਡੰਡਾ ਜਿਹਾ ਪਾ ਕੇ ਇਹਨੂੰ ਘੁਮਾਉਂਦੇ ਹੋਣਗੇ। ਪੁੜ ਦੇਖੋ, ਨਿੱਕੇ ਨਿੱਕੇ ਪੁੜ ਆ, ਜਿਵੇਂ ਆਮ ਘਰਾਂ 'ਚ ਵਰਤਦੇ ਹੋਣਗੇ ਉਦੋਂ ਇਹਨਾਂ ਨੂੰ। ਬਹੁਤ ਸੋਹਣੀ ਚੱਕੀ ਬਣੀ ਹੋਈ ਆ। ਆਹ ਮੰਜਾ ਵੀ ਸ਼ਾਇਦ ਪੁਰਾਣਾ ਹੀ ਆ, ਇਹਦੇ ਪਾਵੇ ਦੇਖੋ ਕਿੱਡੇ ਸੋਹਣੇ ਆ, ਬਿਲਕੁਲ ਗੋਲ ਉਤਲੇ ਪਾਸਿਓਂ। ਤੇ ਪਰ ਹੁਣ ਹਾਲਤ ਬਹੁਤ ਜ਼ਿਆਦਾ ਇਹ ਕਿਲ੍ਹੇ ਦੀ ਮਾੜੀ ਹੋਈ ਪਈ ਆ, ਕਿਉਂਕਿ ਤਕਰੀਬਨ ਸਾਰੀਆਂ ਕੰਧਾਂ ਹੀ ਆ ਛੋਟੀ ਇੱਟ ਦੀਆਂ ਵਾ, ਉੱਤੋਂ ਮਿੱਟੀ ਨਾਲ ਵੀ ਕਿਸੇ ਟਾਈਮ ਲਿਪੀਆਂ ਗਈਆਂ ਵਾ। ਬਹੁਤ ਸੋਹਣਾ ਲੱਗਦਾ ਹੋਊਗਾ ਜਦੋਂ ਕਿਤੇ ਮਿੱਟੀ ਨਾਲ ਵੀ ਜਿਵੇਂ ਆ ਡਿਜ਼ਾਈਨ ਬਣੇ ਹੋਏ ਆ, ਜਿਵੇਂ ਪੁਰਾਣੇ ਸਮੇਂ ਦੇ ਵਿੱਚ ਲੋਕ ਬਣਾਉਂਦੇ ਸੀ, ਉੱਤੋਂ ਪਰੋਲਾ ਪਰਾਲਾ ਫੇਰ ਕੇ ਰੰਗ ਉਹ ਹੇਠਾਂ ਦੀਂਦਾ ਵਾ, ਰੰਗ ਵੀ ਹੋਇਆ ਪਿਆ। ਤੇ ਪਰ ਹੁਣ ਇਸ ਵਕਤ ਸਾਰਾ ਕੁਛ ਹੀ ਤਹਿਸ ਨਹਿਸ ਹੋਣ ਵਾਲੀ ਗੱਲ ਹੋਈ ਪਈ ਆ। ਆ ਵੀ ਇੱਧਰ ਅੱਗੇ ਵੀ ਦਰਵਾਜ਼ਾ ਵਾ, ਇਹ ਵੀ ਕਿੰਨਾ ਸੋਹਣਾ ਬਣਿਆ ਦਰਵਾਜ਼ਾ। ਆ ਵੀ ਕੁੰਡੇ ਕਿੰਨੇ ਸੋਹਣੇ ਆ, ਮਜ਼ਬੂਤ ਵੀ ਪੂਰਾ ਵਾ, ਅਜੇ ਤੱਕ ਇਹ ਦਰਵਾਜ਼ੇ ਨੂੰ ਕੁਝ ਵੀ ਨਹੀਂ ਹੋਇਆ, ਜਿਵੇਂ ਨਵਾਂ ਹੀ ਪਿਆ ਹੁੰਦਾ ਬਿਲਕੁਲ ਵੀ। ਹਾਂ, ਰੰਗ ਜ਼ਰੂਰ ਉਤਲਾ ਹੋਰ ਹੀ ਹੋ ਗਿਆ ਲੱਕੜ ਦਾ, ਪਰ ਲੱਕੜ ਮਜ਼ਬੂਤ ਤੇ ਭਾਰਾ ਇੰਨਾ ਜ਼ਿਆਦਾ ਆ ਦਰਵਾਜ਼ਾ ਕਿ ਮੋੜਨਾ ਹੀ ਔਖਾ।
ਆਹ ਵੀ ਇੱਧਰ ਵੀ ਪਏ ਆ। ਆਹ ਪਾਵਾ ਦੇਖੋ, ਇੱਥੇ ਮੰਜਾ ਕੋਈ ਟੁੱਟਿਆ ਹੋਊਗਾ ਉਹਦਾ ਪਾਵਾ। ਆਹ ਵੇ ਖੱਖਰਾਂ ਲੱਗੀਆਂ ਪਈਆਂ ਤੇ ਪਾਵੇ ਦਾ ਸਾਈਜ਼ ਦੇਖੋ, ਬੰਦੇ ਦੇ ਸਿਰ ਵਾਂਗੂ ਆ, ਪੂਰਾ ਵੱਡਾ ਤੇ ਹੇਠੋਂ ਕਿੰਨਾ ਮਜ਼ਬੂਤ ਆ। ਇਹ ਵੀ ਪੁਰਾਣਾ। ਇੱਧਰ ਵੀ ਚੱਕੀ ਪਈ ਆ ਇੱਕ, ਹੋਰ ਵੀ ਨਿੱਕਾ ਮੋਟਾ ਪੁਰਾਣਾ ਸਮਾਨ ਬਹੁਤ ਇੱਥੇ ਰੁਲਦਾ ਫਿਰਦਾ। ਪਾਵੇ ਦਾ ਸਾਈਜ਼ ਤਾਂ ਬਹੁਤ ਹੀ ਵਧੀਆ, ਬਹੁਤ ਤਕੜਾ ਨਰੋਆ ਮੰਜਾ ਹੋਊਗਾ। ਪੁਰਾਣੀ ਜਾਲੀ ਜੀ ਕਿੰਨੀ ਸੋਹਣੀ ਆ ਬਾਰੀ ਦੇ ਵਿੱਚ ਲੱਗੀ ਵੀ। ਆਹ ਸਾਰੀਆਂ ਬਾਰੀਆਂ ਤੇ ਸਮੇਂ ਦੇ ਹਿਸਾਬ ਨਾਲ ਬਹੁਤ ਕੁਝ ਬਦਲ ਜਾਂਦਾ। ਆਹ ਚੱਕੀ ਦਾ ਪੁੜ ਪਿਆ, ਹੋਰ ਸਮਾਨ ਨਿੱਕਾ ਮੋਟਾ ਬਹੁਤ ਕੁਝ ਇੱਥੇ ਪਿਆ ਬਾਰੀਆਂ ਦੇ ਵਿੱਚ। ਪਰ ਹੁਣ ਤਾਂ ਇਹ ਬਿੱਲੀਆਂ ਦਾ ਤੇ ਕਬੂਤਰਾਂ ਦਾ ਟਿਕਾਣਾ ਹੀ ਆ ਬਣਿਆ। ਇੱਥੇ ਵੀ ਉਦਾਂ ਦੀ ਕੋਈ ਇਹ ਬਹਿਣ ਵਾਸਤੇ ਜਗ੍ਹਾ ਬਣੀ ਆ, ਜਿਹਦੇ ਚਾਰੇ ਪਾਸੇ ਬਾਰੀਆਂ ਵਾ ਤੇ ਇਧਰੋਂ ਹਵਾ ਸਾਰੀ ਕ੍ਰਾਸ ਹੁੰਦੀ ਆ ਅੰਦਰ ਨੂੰ।
ਜਿਵੇਂ ਆਪਾਂ ਅੱਜ ਕੱਲ੍ਹ ਲੈਂਟਰ ਦਾ ਵਾਧਰਾ ਜਿਹਾ ਬਣਾਉਂਦੇ ਆ, ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਡਿਜ਼ਾਈਨ, ਕਿੰਨਾ ਸੋਹਣਾ ਪਾਇਆ ਹੋਇਆ ਨਾਲ। ਤੇ ਨਾਲ ਹੀ ਇੱਕ ਇੱਥੇ ਪੌੜੀਆਂ ਚੜ੍ਹਦੀਆਂ ਆਪੇ ਉੱਤੇ ਤੁਹਾਨੂੰ ਦਿਖਾਉਂਦੇ ਆ। ਇੱਥੇ ਤਕਰੀਬਨ ਜਿੰਨੀਆਂ ਵੀ ਚੁਬਾਰਿਆਂ ਨੂੰ ਪੌੜੀਆਂ ਤਾਂ ਚੜ੍ਹਾਈਆਂ ਗਈਆਂ, ਬਹੁਤ ਭੀੜੀਆਂ, ਇੱਕ ਬੰਦਾ ਹੀ ਮਸਾਂ ਫਿੱਟ ਫਿੱਟ ਚੜ੍ਹਦਾ, ਮਸਾਂ ਹੀ ਪੂਰਾ ਪੂਰਾ। ਆਵੇ ਬਹੁਤ ਭੀੜੀਆਂ ਬਣੀਆਂ ਹੋਈਆਂ ਇਹ। ਇਹਦੇ ਉੱਪਰਲੇ ਪਾਸੇ ਆਵੇ ਇੱਥੇ ਧੁੱਪ ਸੇਕਣ ਵਾਸਤੇ, ਬੈਠਣ ਵਾਸਤੇ ਇੱਥੇ ਵੀ ਬਣਾਇਆ ਗਿਆ ਉੱਪਰਲੇ ਪਾਸੇ। ਇਹਦੇ ਉਹ ਸਾਹਮਣੇ ਇੱਕ ਆਪਾਂ ਨੂੰ ਖੱਬੇ ਹੱਥ ਤੇ ਇੱਕ ਸੱਜੇ ਹੱਥ ਦੋ ਚੁਬਾਰੇ ਦਿਸ ਰਹੇ ਆ, ਇੱਕ ਨੀਵਾਂ ਇੱਕ ਉੱਚਾ। ਇਹਦੇ ਵਿੱਚ ਵੀ ਕਿਲ੍ਹੇ ਦੇ ਕਾਫੀ ਸਾਰੇ ਘਰ ਬਣੇ ਹੋਏ ਆ, ਪਤਾ ਨਹੀਂ ਵੀ ਇਹ ਜਗ੍ਹਾ ਵੇਚੀ ਗਈ ਆ ਜਾਂ ਕਿੱਦਾਂ ਵਾ। ਤੇ ਕਿਲ੍ਹੇ ਦੇ ਵਿੱਚ ਵਿੱਚ ਹੀ ਆਵੇ ਆਪਾਂ ਨੂੰ ਸਾਹਮਣੇ ਜਿਹੜੇ ਘਰ ਦੀਂਦੇ ਆ, ਇਹ ਬਣੇ ਹੋਏ ਆ। ਕਿਲ੍ਹੇ ਦੇ ਨਾਲ ਬਿਲਕੁਲ ਜਦੋਂ ਆਪਾਂ ਥੱਲੇ ਵੱਲ ਨੂੰ ਝਾਤ ਮਾਰਦੇ ਆ ਤਾਂ ਆਵੇ ਸਾਹਮਣੇ ਪੁਰਾਣਾ ਖੂਹ ਬਣਿਆ ਹੋਇਆ, ਜਿਹੜਾ ਉਸ ਸਮੇਂ ਬਣਾਇਆ ਗਿਆ ਸੀ, ਇਹ ਵੀ ਪੁਰਾਣਾ, ਪਰ ਹੁਣ ਇਹ ਵੀ ਸੁੱਕਿਆ ਪਿਆ ਤੇ ਇਹਨੂੰ ਵਲਗਣ ਕਰ ਦਿੱਤੀ ਗਈ ਆ।
ਪਹਿਲਾਂ ਜਦੋਂ ਆਪਾਂ ਪੌੜੀਆਂ ਚੜ੍ਹਦੇ ਇਹ ਮੰਜ਼ਿਲ ਆਉਂਦੀ ਆ। ਇਹ ਵੀ ਦੇਖੋ ਕਿੰਨਾ ਸੋਹਣਾ, ਖੁੱਲੇ ਡੁੱਲੇ ਕਮਰੇ ਉਦੋਂ ਬਣਾਏ ਸੀ ਉਹਨਾਂ ਨੇ, ਪਰ ਇਹਦੀਆਂ ਛੱਤਾਂ ਹੁਣ ਬਹੁਤ ਜ਼ਿਆਦਾ ਖਰਾਬ ਆ। ਆਹ ਛੱਤ ਤਾਂ ਨਵੀਂ ਬਦਲਤੀ ਉਹਨਾਂ ਨੇ, ਲੈਂਟਰ ਪਾਤਾ, ਕਿਉਂਕਿ ਛੱਤਾਂ ਤਕਰੀਬਨ ਸਾਰੀਆਂ ਹੀ ਡਿੱਗੀ ਜਾਂਦੀਆਂ ਪੁਰਾਣੀਆਂ ਹੋਣ ਕਰਕੇ, ਸਾਂਭ ਸੰਭਾਲ ਨਾ ਹੋਣ ਕਰਕੇ। ਇਹ ਵੀ ਪੁਰਾਣੇ ਦਰਵਾਜ਼ੇ ਸਾਰੇ ਲੱਗੇ ਆ।
ਇੱਧਰ ਵੀ ਸਾਰਾ ਡਿੱਗੀ ਜਾਂਦਾ ਪੁਰਾਣਾ, ਪਤਾ ਨਹੀਂ ਆਹ ਵਿਚਾਲੇ ਉਹਨਾਂ ਨੇ ਬਾਰੀਆਂ ਲਾ ਕੇ ਮਗਰ ਪਤਾ ਨਹੀਂ ਇਹ ਕੀ ਚੀਜ਼ ਬਣਾਈ ਸੀ, ਕੋਈ ਅਲਮਾਰੀ ਸੀ, ਕੋਈ ਰੱਖਣ ਨੂੰ ਸੀ ਕੋਈ ਚੀਜ਼। ਬਹੁਤ ਖੁੱਲ੍ਹਾ ਬਣਿਆ ਇਹ ਵੀ, ਡਿਜ਼ਾਈਨ ਉਹੀ ਆ ਪੁਰਾਣਾ, ਪੁਰਾਣੀਆਂ ਇੱਟਾਂ। ਇੱਧਰ ਵੀ ਆਹ ਕਮਰਾ ਬਹੁਤ ਖੁੱਲ੍ਹਾ ਡੁੱਲਾ ਬਣਾਇਆ, ਛੱਤ ਪਰ ਇਹਦੀ ਵੀ ਬਦਲੀ ਗਈ ਆ। ਬਾਰੀਆਂ ਵੇਖੋ ਕਿੰਨੀਆਂ ਸੋਹਣੀਆਂ ਇਹਨਾਂ ਨੇ ਬਣਾਈਆਂ ਉਦੋਂ, ਵੀ ਜਦੋਂ ਵੀ ਸਾਰੀਆਂ ਬਾਰੀਆਂ ਖੁੱਲ੍ਹੀਆਂ ਹੋਣ ਤਾਂ ਕਮਰਾ ਹਰ ਵੇਲੇ ਠੰਡਾ ਬਰਫ਼ ਵਾਂਗੂ ਰਹਿੰਦਾ ਹੋਊਗਾ। ਅੱਜ ਕੱਲ੍ਹ ਏਸੀ ਚੱਲਦੇ ਆ, ਪਰ ਉਦੋਂ ਸਾਰਾ ਕੁਛ ਏਸੀਆਂ ਵਾਂਗੂ ਹੀ ਠੰਡੇ ਰਹਿੰਦੇ ਸੀਗੇ। ਅੱਜ ਕੱਲ੍ਹ ਸਾਰੇ ਪੱਕੇ ਬਣ ਗਏ ਮਕਾਨ ਨੇ, ਪਰ ਇਹਨਾਂ ਦੀਆਂ ਕੰਧਾਂ ਦੇਖੋ ਕਿੰਨੀਆਂ ਚੌੜੀਆਂ, ਕੰਧਾਂ ਚੌੜੀਆਂ ਹੋਣ ਕਰਕੇ ਅੰਦਰ ਹਮੇਸ਼ਾ ਹੀ ਠੰਡੇ ਰਹਿੰਦੇ ਹੋਣੇ ਆ। ਜਦੋਂ ਬਾਰੀਆਂ ਖੁੱਲ੍ਹਦੀਆਂ ਪਰ ਹਵਾ ਵੀ ਸਾਰੇ ਕਮਰਿਆਂ 'ਚ ਚਾਨਣ, ਭਾਵਾਂ ਕਮਰਾ ਕਿੱਥੇ ਆ ਕੇ ਬਿਲਕੁਲ ਖੂੰਜੇ ਤੇ ਆ, ਪਰ ਚਾਨਣ ਇਹਦੇ ਵਿੱਚ ਵੀ ਆ। ਹੋਰ ਬਾਰੀ ਇਹਦੇ 'ਚ ਕੋਈ ਨਹੀਂ ਰੱਖੀ, ਪਰ ਰੋਸ਼ਨਦਾਨ ਦੇਖੋ ਕਿੱਡਾ ਵੱਡਾ। ਛੱਤ ਇਹਦੀ ਵੀ ਬਦਲੀ ਗਈ ਆ।
Sham Singh Attari ਦੇ ਪਿਤਾ ਸਰਦਾਰ Nihal ਸਿੰਘ ਜੀ Maharaja ranjit Singh ਨਾਲ ਬਹੁਤ ਪਿਆਰ ਰੱਖਦੇ ਸੀ ਤੇ ਉਹਨਾਂ ਦੇ ਦਰਬਾਰ ਦੇ ਵਿੱਚ ਹੀ ਸਲਾਹਕਾਰ ਵਜੋਂ ਉਹ ਸੇਵਾ ਨਿਭਾਉਂਦੇ ਸੀਗੇ ਤੇ ਉਹਨਾਂ ਨੇ ਸਰਦਾਰ Sham Singh Attari ਵਾਲੇ ਨੂੰ ਅਠਾਰਾਂ ਸੌ ਸਤਾਰਾਂ ਦੇ ਵਿੱਚ ਸਿੱਖ ਖਾਲਸਾ ਫੌਜ 'ਚ ਭਰਤੀ ਕਰਵਾ ਦਿੱਤਾ ਸੀ। Sham Singh Attariwala ਇੱਕ ਮਹਾਨ ਜਰਨੈਲ ਸੀ, ਜਿਸ ਨੇ ਮੁਲਤਾਨ ਦੇ ਯੁੱਧ ਵਿੱਚ ਵੀ ਆਪਣੀ ਤਲਵਾਰ ਦੇ ਜੌਹਰ ਵਿਖਾਏ ਸੀ ਤੇ ਇਸ ਯੋਧੇ ਦਾ ਸਿੱਖ ਰਾਜ ਨੂੰ ਕਾਇਮ ਰੱਖਣ ਵਿੱਚ ਵੀ ਬਹੁਤ ਵੱਡਾ ਯੋਗਦਾਨ ਰਿਹਾ। ਅੱਜ ਅਸੀਂ ਤੁਹਾਨੂੰ ਸ਼ਾਮ ਸਿੰਘ ਜੀ Atari ਦਾ ਘਰ ਦਿਖਾਇਆ ਤੇ ਉਹਨਾਂ ਦਾ ਕੁਝ ਇਤਿਹਾਸ ਸਾਂਝਾ ਕੀਤਾ। ਉਹਨਾਂ ਦੀ ਸ਼ਹੀਦੀ ਕਿਵੇਂ ਤੇ ਕਿੱਥੇ ਹੋਈ, ਇਸ ਬਾਰੇ ਆਉਣ ਵਾਲੀ ਕਿਸੇ ਵੀਡੀਓ ਦੇ ਵਿੱਚ ਆਪ ਜੀ ਨਾਲ ਇਤਿਹਾਸ ਸਾਂਝਾ ਕਰਾਂਗੇ ਤੇ ਉਹ ਅਸਥਾਨ ਆਪ ਜੀ ਨੂੰ ਦਿਖਾਵਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ। ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।